ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਅਭਿਆਸ 3.3 ਦੇ 4 ਨੰਬਰ ਸਵਾਲ ਦੇ ਉੱਤੇ ਆ ਗਏ। ਹੇਠਾਂ ਦਿੱਤੀਆਂ ਸੰਖਿਆਵਾਂ ਦਾ ਲੱਲਾ ਸੱਸਾ ਵਾਵਾ ਲਘੁੱਤਮ ਸਮਾਵਰਤਕ ਭਾਗ ਵਿਧੀ ਰਾਹੀਂ ਪਤਾ ਕਰੋ। ਤਾਂ ਬੇਟਾ ਪਹਿਲਾ ਸਵਾਲ ਆ 15 ਤੇ 20, ਇਸ ਫਾਰਮ ਦੇ ਵਿੱਚ ਲਿਖ ਕੇ ਆਪਾਂ ਕਿਹਦੇ ਤੇ ਭਾਗ ਕਰਾਂਗੇ ਬੇਟਾ? ਇਹ 5 ਦੇ ਪਹਾੜੇ ਤੇ ਜਾਂਦਾ, ਹੋਰ ਜਾਂਦਾ ਨਹੀਂ। ਪਹਿਲਾਂ ਪੰਜੂ ਤੀਏ 15, ਪੰਜੂ ਚੌਕਾ 20, ਤਾਂ ਇਹਦਾ ਲਘੁੱਤਮ ਕਿੰਨਾ ਆ ਗਿਆ? ਇਹਨਾਂ ਦੀ ਆਪਸ ਦੇ ਵਿੱਚ ਗੁਣਾ ਕਰ ਦਿੰਦੇ, ਕਿਉਂਕਿ ਅੱਗੋਂ ਤਾਂ ਇਹ ਜਾਂਦਾ ਨਹੀਂਗਾ ਹੋਰ ਪਹਾੜੇ ਤੇ ਕਿਸੇ ਤੇ ਸਾਂਝਾ। ਪੰਜ ਤੀਏ 15 ਚੌਕੀ 60, ਤਾਂ ਇਹਦਾ ਲਘੁੱਤਮ ਸਮਾਵਰਤਕ ਕਿੰਨਾ ਆ ਗਿਆ? 60 ਆ ਗਿਆ। ਅੱਗੇ ਆਪਾਂ ਕੱਢਦੇ ਹਾਂ ਬੇਟਾ 12 ਤੇ 38 ਦਾ। 12 38 ਦਾ ਇਹ ਜਾਂਦਾ ਬੇਟਾ 2 ਦੇ ਪਹਾੜੇ ਤੇ, 2 ਛਿਕੇ 12 ਤੇ 2 ਏਕਮ 2, 2 19। ਹੁਣ ਇਹ ਬੇਟਾ ਕਿਸੇ ਵੀ ਪਹਾੜੇ ਤੇ ਨਹੀਂ ਜਾਂਦਾ ਪਿਆ, ਤਾਂ ਇਹਨਾਂ ਦੀ ਅਸੀਂ ਆਪਸ ਦੇ ਵਿੱਚ ਗੁਣਾ ਕਰ ਦਾਂਗੇ। 6 ਦੂਣੀ 12, 12 ਗੁਣਾ 19, ਬਾਹਰੋਂ ਨਾਇਆ 108, 12 1 12 ਤੇ 10 22, 228। ਤਾਂ ਇਹਦਾ ਲਘੁੱਤਮ ਸਮਾਵਰਤਕ ਕਿੰਨਾ ਆ ਗਿਆ? 228। ਅੱਗੇ ਬੇਟਾ 30, 45 ਤੇ 50 ਦਾ ਆਪਾਂ ਕੱਢਣਾ ਆ। 30, 45 ਤੇ 50 ਦਾ ਭਾਗ ਵਿਧੀ ਨਾਲ ਇਸੇ ਤਰ੍ਹਾਂ ਹੀ ਬੇਟਾ ਆਪਾਂ ਇਸ ਫਾਰਮੈਟ ਦੇ ਵਿੱਚ ਲਿਖ ਦਿੰਨੇ ਆ। ਇਹ ਬੇਟਾ ਜਾਂਦਾ ਪਹਿਲਾਂ 2 ਦੇ ਪਹਾੜੇ ਤੇ, ਪਹਿਲਾਂ ਛੋਟੇ ਪਹਾੜੇ ਤੇ ਗਵਾਉਣਾ ਆ। ਤਿੰਨੇ ਜਿਹੜੇ ਸਾਂਝੇ ਤਾਂ ਜਾਂਦੇ ਆ 5 ਦੇ ਪਹਾੜੇ ਤੇ ਉੱਤੇ, ਠੀਕ ਹੈ। ਤਾਂ ਆਪਾਂ ਪਹਿਲਾਂ ਤਿੰਨੇ ਸਾਂਝੇ ਜਿਹੜੇ ਹੈਗੇ ਆ ਉਹ 5 ਦੇ ਪਹਾੜੇ ਤੇ ਜਾਂਦੇ ਪਏ। ਪੰਜੂ ਛੀਕਾ 30, ਪੰਜੂ ਨਾਮ 45, ਪੰਜੂ ਦਾਇਆ 50। ਵੈਸੇ ਕੋਸ਼ਿਸ਼ ਕਰਨੀ ਹੁੰਦੀ ਛੋਟੇ ਪਹਾੜੇ ਤੇ, ਚਲੋ ਆਪਾਂ ਕਰ ਲਿਆ ਤਿੰਨੇ ਜਾਣ ਕਰਕੇ। ਇਦੂ ਬਾਅਦ ਦੇ ਵਿੱਚ ਬੇਟਾ ਇਹ ਜਾਂਦੇ ਆ 3 ਦੇ ਪਹਾੜੇ ਤੇ, 3 ਦੂਣੀ 6, 3 ਤੀਏ 9, 10 ਦੇ 10। ਇਦੂ ਬਾਅਦ ਇਹ ਜਾਂਦੇ ਪਏ ਆ 2 ਦੇ ਪਹਾੜੇ ਤੇ, 2 ਏਕਮ 2, 3 ਦੇ 3, 2 5 10। ਤਾਂ ਤੁਸੀਂ ਬੇਟਾ ਧਿਆਨ ਰੱਖਣਾ, ਤੁਸੀਂ ਪਹਿਲਾਂ ਛੋਟੇ ਪਹਾੜੇ ਤੇ ਹੀ ਲੈ ਕੇ ਜਾਇਓ, ਫਿਰ ਤੁਹਾਨੂੰ ਕਨਫਿਊਜ਼ਨ ਨਹੀਂ ਬਣੂਗੀ। ਤਾਂ ਆਪਾਂ ਇਹਦਾ ਕੱਢ ਦਿੰਦੇ ਆ ਪੰਜੂ ਤੀਏ 15 ਦੂਣਾ 30 ਤੇ 90 ਗੁਣਾ 5 450। ਕਿੰਨਾ ਉੱਤਰ ਆ ਗਿਆ ਇਹਦਾ? 450। ਠੀਕ ਹੈ ਬੇਟਾ। ਉਦੋਂ ਬਾਅਦ ਦੇ ਵਿੱਚ ਬੇਟਾ ਇਹਦਾ ਆਖਰੀ ਸਵਾਲ ਆ ਗਿਆ 40, 68 ਤੇ 60। 40, 68, 60। ਪਹਿਲਾਂ ਬੇਟਾ ਤੁਸੀਂ ਸਭ ਤੋਂ ਛੋਟੇ ਪਹਾੜੇ ਤੇ ਹੀ ਜਾਓ ਤਾਂ ਕਿ ਤੁਹਾਨੂੰ ਸਿਮਟਰੀ ਬਣੀ ਰਵੇ। 2 ਤੇ 20, 2 ਤੀਏ 6, 2 ਚੌਕੇ 8, 2 ਤੀਏ 6 30। ਫੇਰ ਬੇਟਾ ਇਹ 2 ਤੇ ਜਾਊਗਾ, 2 ਦਾਏ 20, 17 ਤੇ 15।
10, 17 ਤੇ 15। ਹੁਣ ਬੇਟਾ ਇਹ ਜਾਊਗਾ 5 ਦੇ ਉੱਤੇ, ਹੋਰ ਤਾਂ ਕਿਸੇ ਪਹਾੜੇ ਤੇ ਨਹੀਂ ਜਾਂਦਾ ਇਹ। 5 ਦੂਣੀ 10, 17 ਦੇ 17 ਹੀ ਆ ਗਏ, 5 ਤੀਏ 15। ਹੁਣ ਬੇਟਾ ਕੋਈ ਵੀ ਸਾਂਝੇ ਪਹਾੜੇ ਤੇ ਨਹੀਂ ਜਾਂਦਾ ਪਿਆ, ਤਾਂ ਅਸੀਂ ਇਹਨਾਂ ਦੀ ਆਪਸ ਦੀ ਗੁਣਾ, 2 ਦੂਣੀ 4, 5 ਆ 20, 20 ਦੂਣਾ 40, ਤੇ 40 ਨੂੰ 17 ਨਾਲ ਗੁਣਾ ਕੀਤੀ ਤਾਂ 17 ਚੌਕੀ 68, 680। 680 ਨੂੰ 3 ਨਾਲ ਗੁਣਾ ਕਰਾਂਗੇ ਤਾਂ 3 0 0, 3 8 24, 3 ਛਿਕੇ 18 ਤੇ 2 20, 2040 ਹੈ ਜਿਹੜਾ ਇਹਦਾ ਲਘੁੱਤਮ ਸਮਾਵਰਤਕ ਉੱਤਰ ਆ ਜਾਂਦਾ। ਇਹਦੇ ਨਾਲ ਹੀ 4 ਨੰਬਰ ਸਵਾਲ ਵੀ ਸਾਡਾ ਕੰਪਲੀਟ ਹੋ ਗਿਆ ਬੇਟਾ, ਠੀਕ ਹੈ। ਤਾਂ ਤੁਸੀਂ ਇਹਦਾ ਅਭਿਆਸ ਆਪਣੇ ਹੱਥ ਨਾਲ ਜ਼ਰੂਰ ਕਰ ਲੈਣਾ ਤਾਂ ਜੋ ਇਹ ਤੁਹਾਨੂੰ ਪੱਕੇ ਹੋ ਜਾਣ ਸਵਾਲ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।